ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਿੰਡ ਕੋਟਲਾ ਡੂਮ ਵਿਖੇ ਲਗਾਇਆ ਗਿਆ ਵਿਸ਼ੇਸ਼ ਕੈਂਪ, ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਨੇ ਸਰਕਾਰੀ ਸਕੀਮਾਂ ਬਾਰੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਲੋਕਾਂ ਨੂੰ ਸਰਕਾਰੀ ਸਹੂਲਤਾਂ ਸੰਬੰਧੀ ਜਾਣਕਾਰੀ ਦੇਣ ਲਈ ਅੱਜ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲਾ ਡੂਮ ਵਿਖੇ ਆਮ ਆਦਮੀ ਪਾਰਟੀ ਦੇ ਆਗੂ ਗੁਰਬਾਜ ਸਿੰਘ ਕੋਟਲਾ ਦੀ ਦੇਖ ਰੇਖ ਹੇਠ ਵਿਸ਼ੇਸ਼ ਕੈਂਪ ਲਗਾਇਆ ਗਿਆ। ਮੁੱਖ ਮਹਿਮਾਨ ਵਜੋਂ ਪੁੱਜੇ ਪਨਗ੍ਰਿਡ ਪੰਜਾਬ ਦੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੇ ਸ਼ਿਰਕਤ ਕੀਤੀ। ਪੰਜਾਬ ਸਰਕਾਰ ਮਹਿਕਮੇ ਪੰਜਾਬ ਰਾਜ ਪਾਵਰਕੌਮ, ਫੂਡ ਸਪਲਾਈ, ਸਿੱਖਿਆ ਵਿਭਾਗ, ਜਲ ਸਪਲਾਈ, ਖੇਤੀਬਾੜੀ ਵਿਭਾਗ, ਮੱਛੀ ਪਾਲਣ, ਜ਼ਿਲ੍ਹਾ ਵੈਲਫੇਅਰ ਦਫ਼ਤਰ, ਡਰੇਨ ਵਿਭਾਗ ਸਮੇਤ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ, ਸਿਹਤ ਵਿਭਾਗ ਤੇ ਏਐਸਆਈ ਜਰਮਨਜੀਤ ਸਿੰਘ ਥੋਬਾ, ਵੈਟਰਨਰੀ ਡਾਕਟਰ ਕਵਲਜੀਤ ਸਿੰਘ, ਮਾਰਕੀਟ ਕਮੇਟੀ ਚੁਗਾਵਾਂ ਦੇ ਮਾਰਕੀਟਿੰਗ ਮੈਨੇਜਰ ਵਿਸ਼ਾਲ ਮਹਾਜਨ ਨੇ ਆਏ ਹੋਏ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਅਤੇ ਇਹਨਾਂ ਯੋਜਨਾਵਾਂ ਵੱਲ ਲੋਕਾਂ ਨੂੰ ਲਾਭ ਲੈਣ ਲਈ ਵੀ ਪ੍ਰੇਰਿਆ। ਇਸ ਮੌਕੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੇ ਸੰਬੋਧਨ ਕਰਦੇ ਹੋਏ ਆਖਿਆ ਕਿ ਪੰਜਾਬ ਸਰਕਾਰ ਨੇ ਲੋਕਾਂ ਨਾਲ ਜੋ ਵਾਅਦੇ ਕੀਤੇ ਸਨ, ਉਹ ਨਿਭਾਏ ਜਾ ਰਹੇ ਹਨ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਸਹੂਲਤਾਂ ਨਾਲ ਜੋੜਨ ਲਈ ਪੰਜਾਬ ਸਰਕਾਰ ਦੇ ਨੁਮਾਇੰਦੇ ਅਤੇ ਅਧਿਕਾਰੀ ਖੁਦ ਲੋਕਾਂ ਤੱਕ ਪਹੁੰਚ ਕਰ ਰਹੇ ਹਨ। ਇਸ ਮੌਕੇ ਤਹਿਸੀਲਦਾਰ ਲੋਪੋਕੇ ਜਸਵਿੰਦਰ ਸਿੰਘ, ਐਸਐਚਓ ਰਾਜਾਸਾਂਸੀ ਪਰਮਜੀਤ ਸਿੰਘ, ਸੈਕਟਰੀ ਲਖਵਿੰਦਰ ਸਿੰਘ, ਪਟਵਾਰੀ ਮਨੋਹਰ ਲਾਲ, ਐਸਡੀਓ ਚੁਗਾਵਾਂ ਗੁਰਵਿੰਦਰਪਾਲ ਸਿੰਘ, ਆਮ ਆਦਮੀ ਪਾਰਟੀ ਦੇ ਆਗੂ ਡਾਕਟਰ ਭਗਵੰਤ ਸਿੰਘ ਖਿਆਲਕਾ, ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਠੇਕੇਦਾਰ ਭੁਪਿੰਦਰ ਸਿੰਘ ਸੋਖਲ, ਸਾਬਕਾ ਸਰਪੰਚ ਸੂਬਾ ਸਿੰਘ ਬੋਪਾਰਾਏ, ਪ੍ਰਧਾਨ ਕੁਲਦੀਪ ਸਿੰਘ ਕੋਹਾਲੀ, ਸੁਖਵਿੰਦਰ ਸਿੰਘ ਪੰਜਾਬੀ ਬਾਗ ਵਾਲੇ, ਯਾਦਵਿੰਦਰ ਸਿੰਘ ਹੇਰ, ਸੁਖ ਸੰਤੋਖ ਸਿੰਘ ਲਾਹੌਰੀਆ, ਗੁਰਨਾਮ ਸਿੰਘ ਕੋਟਲਾ, ਮੰਗਲ ਸਿੰਘ ਪ੍ਰਧਾਨ, ਨੰਬਰਦਾਰ ਰਜਿੰਦਰ ਕੁਮਾਰ, ਜਗਤਾਰ ਸਿੰਘ, ਸੇਵਾ ਸਿੰਘ, ਰੋਬਿਨ ਕੋਟਲਾ, ਨੰਬਰਦਾਰ ਰਾਜ ਸਿੰਘ ਕੋਟਲਾ, ਗੁਰਜੰਟ ਸਿੰਘ, ਬਲਦੇਵ ਸਿੰਘ, ਡਾਕਟਰ ਗੁਰਵੇਲ ਸਿੰਘ ਖਿਆਲਾ, ਨਰਿੰਦਰ ਸਿੰਘ ਬੱਬੂ ਕੋਟਲਾ, ਸੁਖਵੰਤ ਸਿੰਘ ਪੀਏ, ਰਣਜੀਤ ਸਿੰਘ ਹੇਰ, ਮਹਾਂਵੀਰ ਨੂਰਪੁਰ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਅ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਕੋਟਲਾ ਡੂਮ ਦੇ ਵਿੱਚ ਖੜੇ ਹਾਂ ਜੀ, ਜਿੱਥੇ ਆਪ ਦੀ ਸਰਕਾਰ ਆਪ ਦੇ ਦੁਆਰ ਮਾਨ ਸਾਹਿਬ ਵੱਲੋਂ ਜਿਹੜੇ ਕੈਂਪ ਲਾਏ ਜਾ ਰਹੇ ਨੇ, ਉਹ ਅੱਜ ਇਸ ਨਗਰ ਦੇ ਵਿੱਚ ਸੀ, ਜਿੱਥੇ ਸਾਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ, ਲਾਗੇ ਲਾਗੇ ਵੀ ਕਾਫੀ ਪਿੰਡਾਂ ਦੇ ਆਣ ਕੇ ਜਿਹਨਾਂ ਨੇ ਕਿ ਇਸ ਕੈਂਪ ਦਾ ਜਿਹੜਾ ਕਿ ਲਾਭ ਉਠਾਇਆ ਔਰ ਜਿੰਨੇ ਵੀ ਕਿਸੇ ਦੇ ਜਿਹੜਾ ਵੀ ਕੋਈ ਕੰਮ ਹੈਗਾ ਸੀ, ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ A to Z ਜਿਹੜੇ ਕੰਮ ਅੱਜ ਨੇ ਇੱਥੇ ਕਿ ਜਿਹੜੇ ਕਿ ਉਹ ਹੋਏ ਨੇ।
ਕਿੰਨੇ ਥਾਵਾਂ ਤੇ ਕੈਂਪ ਲੱਗ ਕਿੰਨੇ ਕੈਂਪ ਲੱਗ
ਆ ਦੂਸਰਾ ਕੈਂਪ ਆ ਜਿਹੜਾ ਹੁਣ ਅੱਜ ਕੋਟਲਾ ਡੂਮ ਦੇ ਵਿੱਚ ਲੱਗਾ। ਪਿਛਲੇ ਮਹੀਨੇ ਦਾ ਬੱਚੀ ਪਿੰਡ ਕੈਂਪ ਲਾਇਆ ਸੀ, ਹੁਣ ਇੱਥੇ ਆ। ਹੁਣ ਫਿਰ ਨੈਕਸਟ ਇੱਕ ਮਹੀਨੇ ਬਾਅਦ ਜਦੋਂ ਫਿਰ ਮਿਲੂਗਾ, ਫਿਰ ਆਪਾਂ ਦਾ ਵੱਖ-ਵੱਖ ਕਿੰਨਾ ਕਿਸੇ ਪਿੰਡਾਂ ਦੇ ਵਿੱਚ ਆਪਾਂ ਲੋਕੇਸ਼ਨ ਦੇਖ ਕੇ ਜਿਹੜੇ ਕਿ ਉਹ ਲਾਏ ਜਾਣਗੇ।
ਕਿੰਨੀਆਂ ਸੁਵਿਧਾ ਜਿਹਨਾਂ ਦਾ ਲੋਕੀ ਲਾਭ ਲੈ ਸਕਦੇ ਆ ਜੀ? ਕਿੰਨੀਆਂ ਕੁ ਸੁਵਿਧਾ?
ਹਰੇਕ ਸਾਰੇ ਡਿਪਾਰਟਮੈਂਟ ਜਿਹੜੇ ਲਗਭਗ ਸਾਡੇ ਕੋਲ ਇੱਥੇ ਪਹੁੰਚੇ ਨੇ, ਜਿੰਨੇ ਵੀ ਡਿਪਾਰਟਮੈਂਟ ਹੈਗੇ ਨੇ, ਕਿਸੇ ਦਾ ਕੋਈ ਆਧਾਰ ਕਾਰਡ ਦੀ ਪ੍ਰੋਬਲਮ ਹੈ, ਐਗਰੀਕਲਚਰ ਦੀ ਕੋਈ ਪ੍ਰੋਬਲਮ ਹੈ, ਕੋਈ ਅ, ਨਰੇਗਾ ਆ, ਮਨਰੇਗਾ ਆ, ਬੀਡੀਓ, ਸਾਰੇ ਜਿੰਨਾ ਵੀ ਡਿਪਾਰਟਮੈਂਟ ਜਿੰਨੇ ਵੀ ਹੈਗੇ ਆ, ਸਾਰੇ ਸਾਡੇ ਕੋਲ ਇੱਥੇ ਜਿਹੜੇ ਕਿ ਉਹ ਪਹੁੰਚੇ ਨੇ। ਸਾਰਿਆਂ ਦੇ ਵੱਖ-ਵੱਖ ਜਿਹਦਾ ਵੀ ਕਿਸੇ ਦਾ ਕੰਮ ਹੈਗਾ ਸੀ, ਜਿਹੜਾ ਕਿ ਹਰੇਕ ਨੇ ਕੰਮ ਕਰਵਾਇਆ ਔਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਕਿ ਇਹ ਕੰਮ ਹੋ ਰਹੇ ਨੇ ਕੈਂਪਾਂ ਦੇ ਵਿੱਚ। ਧੰਨਵਾਦ ਜੀ।